ਹਾਂਜੀ ਪੰਜਾਬੀਓ, ਹੁਣ ਜੋ ਇੱਕ ਬਹੁਤ ਵੱਡੀ ਫੇਰ ਖਬਰ ਆਈ ਹੈ ਸਾਹਮਣੇ, ਜਿਹਦੇ ਵਿੱਚ ਕਿ ਇੱਕ ਡੀਐਸਪੀ ਜੋ ਕਿ ਲਪੇਟੇ ਦੇ ਵਿੱਚ ਆ ਗਿਆ, ਸੰਗਰੂਰ ਜੇਲ੍ਹ ਦੇ ਵਿੱਚ ਤਾਇਨਾਤ, ਤੇ ਜਿਹੜਾ ਕਿ ਅੰਦਰ ਪਹਿਲੇ ਨੰਬਰ ਤੇ ਕਹਿ ਦਈਏ ਆਪਾਂ ਨਸ਼ਾ ਤਸਕਰੀ ਕਰਦਾ ਸੀ, ਦੂਜਾ ਨੰਬਰ ਜਿਹੜਾ ਮੋਬਾਈਲ ਅੰਦਰ ਤੇ ਘੜੀਆਂ ਤੇ ਅਫੀਮ, 50 ਗ੍ਰਾਮ ਅਫੀਮ ਫੜੀ ਗਈ ਆ। ਤੇ ਜਿਹੜੇ ਦੇ ਵਿੱਚ ਹੁਣ ਗੱਲ ਕਰੀਏ ਆਪਾਂ, ਜਿਹੜੇ ਅੰਦਰ ਜਿਹੜੇ ਕੋਈ ਵੀ ਕੈਦੀ ਹੁੰਦੇ ਆ, ਜਿਹੜੇ ਅੰਦਰ ਕੈਦੀ ਆ ਤੇ ਜਿਹੜੇ ਕੋਈ ਬਾਹਰ, ਸਾਰਿਆਂ ਦੇ ਕੰਟੈਕਟ ਕਰਵਾਉਂਦਾ ਸੀ। ਤਾਂ ਪਹਿਲਾਂ ਆਪਾਂ ਤੁਹਾਨੂੰ ਇੱਕ ਵੀਡੀਓ ਸੁਣਾ ਦਈਏ, ਚੈਨਲ ਤੇ ਬਣੇ ਰਹੋ ਕਿਉਂਕਿ ਇਹ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ। ਜਿਵੇਂ ਕਿ ਇੱਕ ਮੁਹਿੰਮ ਚੱਕੀ ਆ ਪੰਜਾਬ ਸਰਕਾਰ ਨੇ, ਜਿਹੜਾ ਕਿ ਹਰ ਨਸ਼ੇ ਤਸਕਰ ਤੇ ਇੱਕ ਸ਼ਿਕੰਜਾ ਕੱਸਿਆ ਹੋਇਆ। ਪਹਿਲੀ ਤਾਂ ਆਪਾਂ ਸਾਰਿਆਂ ਦਾ ਇਸ Punjab police ਦਾ ਧੰਨਵਾਦ ਕਰ ਦਈਏ, ਜਿਹੜੇ ਕਿ ਹਰ ਰੋਜ਼ ਖਬਰਾਂ ਆਉਂਦੀਆਂ ਵਾਇਰਲ, ਦੂਜੇ ਤੀਜੇ ਦਿਨ ਕੋਈ ਨਾ ਕੋਈ, ਖਾਸ ਕਰਕੇ ਜ਼ਿਆਦਾ ਫੜੇ ਜਾਂਦੇ ਆ ਪੁਲਿਸ ਅਫਸਰ। ਤਾਂ ਆਪਾਂ Punjab police ਸਾਰੀ ਵਿੱਚ ਮਾੜੀ ਵੀ ਨਹੀਂ, ਕਿਉਂਕਿ ਆਪਾਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਦੂਜੇ ਤੀਜੇ ਦਿਨ ਕੋਈ ਨਾ ਕੋਈ ਗ੍ਰਿਫਤਾਰ ਕਰ ਲੈਂਦੇ ਆ। ਇੱਕ ਯੁੱਧ ਨਸ਼ਾ ਵਿਰੁੱਧ ਜੋ ਕਿ ਪੰਜਾਬ ਸਰਕਾਰ ਨੇ ਚੱਕਿਆ ਗਾ, ਤਾਂ ਉਹ ਜਿਹੜੀ ਕਿ ਬਹੁਤ ਚੰਗੀ ਗੱਲ ਆ ਜੀ, ਜਿਹਦੇ ਵਿੱਚ ਕਿ ਜੇ 3 ਸਾਲ ਪਹਿਲਾਂ ਇਹ ਮੁਹਿੰਮ ਚੱਕੀ ਹੁੰਦੀ, ਜਿਹੜੇ ਨੌਜਵਾਨ ਸਾਡੇ ਚਿੱਟੇ ਨਾਲ ਮਰ ਗਏ ਤਾਂ ਅੱਜ ਉਹ ਜਿਉਂਦੇ ਹੁੰਦੇ। ਕਹਿਣ ਦਾ ਮਤਲਬ ਵੀ ਕਈ ਘਰ ਜਿਹੜੇ ਉੱਜੜੇ ਆ, ਕਈ ਮਾਵਾਂ ਦੀਆਂ ਕੁੱਖਾਂ ਉੱਜੜੀਆਂ, ਕਿੰਨੇ ਘਰ ਉੱਜੜ ਗਏ ਤੋਂ ਪਹਿਲਾਂ ਜਿਹੜੇ ਚਿੱਟਿਆਂ ਨਾਲ ਕਿੰਨੇ ਨੌਜਵਾਨ ਮਰ ਗਏ। ਇੱਕ ਇੱਕ ਪਿੰਡ ਚੋਂ ਚਾਰ ਚਾਰ ਇੱਕ ਦਿਨ ਦੇ ਵਿੱਚ ਮੌਤਾਂ ਹੁੰਦੀਆਂ ਸੀ। ਤਾਂ ਪਹਿਲਾਂ ਤੁਹਾਨੂੰ ਵੀਡੀਓ ਸੁਣਾ ਦਈਏ ਆਪਾਂ, ਕਿਉਂਕਿ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ, ਤੇ ਵੀਡੀਓ ਨੂੰ ਬਈ ਸ਼ੇਅਰ ਜ਼ਰੂਰ ਕਰੋ, ਕਿਉਂਕਿ ਇਹ ਜੋ ਕੰਮ ਵਾਲੀ ਵੀਡੀਓ ਹਰ ਘਰ ਘਰ ਦੇ ਵਿੱਚ ਪਹੁੰਚਾ ਦਿਓ, ਤਾਂ ਕਿ ਜਿਹੜੇ Punjab police ਦੇ ਵਿੱਚ ਕੋਈ ਵੀ ਤਾਇਨਾਤ ਆ, ਇਹਨਾਂ ਦੇ ਖੁਲਾਸੇ ਚੰਗੀ ਤਰ੍ਹਾਂ ਹੋ ਜਾਣ। ਸਾਰੀ ਪੁਲਿਸ ਮਾੜੀ ਵੀ ਨਹੀਂ, ਜਿਹੜੇ ਨੇ ਹੁਣ ਗ੍ਰਿਫਤਾਰ ਕਰਿਆ ਉਹ ਵੀ ਤਾਂ ਪੁਲਿਸ ਹੀ ਆ, ਜੋ ਕਿ ਸੰਗਰੂਰ ਦੀ ਪੁਲਿਸ ਆ, ਤੇ ਜਿਹੜਾ ਕਿ ਡੀਐਸਪੀ ਅੰਦਰ ਸਾਰੀ ਜਿਹੜੀ ਇਨਫੋਰਮੇਸ਼ਨ ਪਹੁੰਚਵਾਉਂਦਾ ਸੀ ਤੇ ਅੰਦਰ ਜਿਹੜੇ ਅੰਦਰ ਕੈਦੀ ਆ ਉਹਨਾਂ ਕੋਲੇ ਫੋਨ, ਅਫੀਮ, ਨਸ਼ਾ ਤਸਕਰੀ ਕਰਦਾ ਸੀ। ਤਾਂ ਪਹਿਲਾਂ ਤੁਹਾਨੂੰ 2 ਕੁ ਮਿੰਟ ਦੀ ਵੀਡੀਓ ਸੁਣਾ ਦਈਏ, ਚੈਨਲ ਤੇ ਬਣੇ ਰਹੋ ਤੇ ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ।
ਤਾਇਨਾਤ ਸੀ ਤੇ ਸੁਰੱਖਿਆ ਇਸ ਤਰੀਕੇ ਦੀ ਕੀਤੀ ਜਾ ਰਹੀ ਸੀ ਜਿਸ ਦੇ ਵਿੱਚ ਮੋਬਾਈਲ ਫੋਨ ਵੀ ਪਹੁੰਚਦੇ ਹੋ ਰਹੇ ਸੀ, ਸਮਾਰਟ ਘੜੀਆਂ ਵੀ ਪਹੁੰਚਦੀਆਂ ਹੋ ਰਹੀਆਂ ਸੀ। ਇਹਨਾਂ ਸਾਰੀਆਂ ਚੀਜ਼ਾਂ ਦੇ ਦਰਮਿਆਨ ਹੁਣ ਬਹੁਤ ਸਾਰੇ ਇਸ ਦੇ ਵਿੱਚ ਇਹਦੇ ਵੱਲੋਂ ਵਰਤੇ ਜਾਂਦੇ ਉਹਨਾਂ ਕਰਿੰਦਿਆਂ ਨੂੰ ਵੀ ਗ੍ਰਿਫਤਾਰ ਕੀਤਾ ਜਾਵੇਗਾ, ਜਿਸ ਦੇ ਵਿੱਚ ਐਸਐਸਪੀ ਸੰਗਰੂਰ ਦੇ ਵੱਲੋਂ ਜਾਣਕਾਰੀਆਂ ਦਿੱਤੀਆਂ ਗਈਆਂ ਨੇ, ਜਿਸ ਦੇ ਵਿੱਚ ਜਸਵੀਰ ਸਿੰਘ ਮਾਨ ਸਾਡੇ ਸਹਿਯੋਗੀ ਜਿਹੜੇ ਨੇ, ਉਹਨਾਂ ਦੇ ਵੱਲੋਂ ਇਸ ਰਿਪੋਰਟ ਦੇ ਵਿੱਚ ਜਦੋਂ ਸਵਾਲ ਵੀ ਪੁੱਛੇ ਗਏ ਤੇ ਨਾਲ ਦੀ ਨਾਲ ਜਾਣਕਾਰੀਆਂ ਦੇਣ ਦੀ ਵੀ ਕੋਸ਼ਿਸ਼ ਕੀਤੀ ਗਈ ਹੈ ਕਿ ਐਸਐਸਪੀ ਸੰਗਰੂਰ ਦੇ ਵੱਲੋਂ ਕੀ ਕੁਝ ਕਿਹਾ ਗਿਆ, ਕਿਸ ਤਰੀਕੇ ਬਰਾਮਦਗੀ ਹੋਈ ਹੈ, ਕਿਸ ਤਰੀਕੇ ਸੁਰੱਖਿਆ ਦੇ ਵਿੱਚ ਤਾਇਨਾਤ ਡੀਐਸਪੀ ਨੂੰ ਕਾਬੂ ਕਰਕੇ ਹੋਰ ਵੱਡੇ ਖੁਲਾਸੇ ਹੋਣਗੇ, ਇਹਦੇ ਬਾਰੇ ਵੀ ਜਾਣਕਾਰੀਆਂ ਐਸਐਸਪੀ ਸੰਗਰੂਰ ਦੇ ਵੱਲੋਂ ਦਿੱਤੀਆਂ ਗਈਆਂ ਨੇ। ਕੀ ਕੁਝ ਉਹਨਾਂ ਨੇ ਕਿਹਾ ਹੈ, ਆਓ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਜੀ, ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀ ਵੱਡੀ ਮੁਹਿੰਮ ਹੈ ਪੰਜਾਬ ਸਰਕਾਰ ਵੱਲੋਂ ਤੇ Punjab police ਵੱਲੋਂ, ਉਹਦੇ ਤਹਿਤ ਇੱਕ ਬਹੁਤ ਵੱਡੀ ਪ੍ਰਾਪਤੀ ਸੰਗਰੂਰ ਪੁਲਿਸ ਨੂੰ ਮਿਲੀ ਹੈ। ਅਸੀਂ ਇੱਕ ਜੇਲ੍ਹ ਵਿੱਚ ਚੱਲਣ ਵਾਲੀ ਸਮਗਲਿੰਗ ਦਾ ਨੈਕਸਸ ਜੋ ਪ੍ਰਫੁੱਲਤ ਹੋ ਰਿਹਾ ਸੀ, ਉਸ ਦਾ ਪਰਦਾਫਾਸ਼ ਕੀਤਾ ਹੈ। ਤੁਹਾਨੂੰ ਪਹਿਲਾਂ ਅਸੀਂ ਦੱਸਿਆ ਸੀ ਕਿ ਇਸ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਤਹਿਤ ਅਸੀਂ ਇੱਕ ਵੱਡੀ ਜੇਲ੍ਹ ਸਰਚ ਪਿਛਲੇ ਮਹੀਨੇ ਕੀਤੀ ਸੀ, ਜਿਸ ਦੇ ਵਿੱਚ ਸਾਨੂੰ ਨੌ ਮੋਬਾਈਲ ਫੋਨ, ਚਾਰ ਸਮਾਰਟ ਵਾਚਿਸ, 50 ਗ੍ਰਾਮ ਓਪੀਅਮ ਅਤੇ ਹੋਰ ਕੰਟਰਾਬੈਂਡ ਵੀ ਬਰਾਮਦ ਹੋਇਆ ਸੀ। ਅਸੀਂ ਇੱਕ 75 ਨੰਬਰ FIR ਥਾਣਾ ਸਿਟੀ 1 ਸੰਗਰੂਰ ਦੇ ਵਿੱਚ ਦਰਜ ਕੀਤੀ ਤੇ ਅੱਠ ਦੋਸ਼ੀਆਂ ਨੂੰ ਨਾਮਜ਼ਦ ਕਰਕੇ ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ। ਉਹਨਾਂ ਦੀ ਪੁੱਛਗਿੱਛ ਵਿੱਚ ਸਾਨੂੰ ਪਤਾ ਚੱਲਿਆ ਕਿ ਇੱਕ ਜੇਲ੍ਹ ਦਾ ਕਲਾਸ 4 ਦਾ ਮੁਲਾਜ਼ਮ ਪ੍ਰਸ਼ਾਂਤ ਮਜੂਮਦਾਰ, ਜੋ ਇਸ ਨੈਟਵਰਕ ਦਾ ਤਦ ਤੱਕ ਦਾ ਜੋ ਸਾਡੀ ਤਫਤੀਸ਼ ਵਿੱਚ ਆਇਆ ਸੀ ਕਿ ਕਰਤਾ ਧਰਤਾ ਹੈ ਤੇ ਅੰਦਰ ਸਮਗਲਿੰਗ ਕਰਵਾ ਰਿਹਾ ਹੈ। ਉਸ ਨੂੰ ਜੋ ਇਹ ਸਾਰਾ ਕੰਟਰਾਬੈਂਡ ਪ੍ਰੋਵਾਈਡ ਕਰਦਾ ਸੀ, ਉਹ ਜਦੋਂ ਅਸੀਂ ਲਿੰਕੇਜ ਬੈਕਵਰਡ ਵਿੱਚ ਗਏ ਤਾਂ ਪਤਾ ਚੱਲਿਆ ਇੱਕ ਬੰਤੋਂ ਰਹਿਣ ਵਾਲੀ ਸਿਟੀ ਸੁਨਾਮ ਪੁਲਿਸ ਸਟੇਸ਼ਨ ਦੀ ਹਦੂਦ ਵਿੱਚ ਉਹ ਇਹ ਸਮਾਨ, ਮੋਬਾਈਲ ਫੋਨ ਲਿਆ ਕੇ ਉਸ ਨੂੰ ਦਿੰਦੀ ਸੀ, ਜੋ ਉਹ ਅੰਦਰ ਸਮਗਲ ਕਰਦਾ ਸੀ। ਉਸ ਤੋਂ ਇਲਾਵਾ ਜਦੋਂ ਅਸੀਂ ਇਹ ਤਫਤੀਸ਼ ਕਰ ਰਹੇ ਸੀ ਤਾਂ ਜੋ ਇੱਕ ਗੁਰਵਿੰਦਰ ਉਰਫ ਬਾਬਾ ਸੀ, ਜਿਸ ਤੋਂ ਅਸੀਂ ਪੁੱਛਗਿੱਛ ਕਰ ਰਹੇ ਸੀ, ਉਹਨੇ ਦੱਸਿਆ ਕਿ ਉਸ ਦਾ ਐਸੋਸੀਏਟ ਮਨਪ੍ਰੀਤ ਹੈ, ਜੋ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਤੇ ਉਸ ਦੇ ਕੋਲੋਂ ਵੱਡੀ ਮਾਤਰਾ ਦੇ ਵਿੱਚ ਕੰਟਰਾਬੈਂਡ ਦੀ ਬਰਾਮਦਗੀ ਹੋ ਸਕਦੀ ਹੈ। ਜਦੋਂ ਇਹ ਰੇਡ ਕੀਤੀ ਗਈ ਤਾਂ 4 ਕਿਲੋਗ੍ਰਾਮ ਹੈਰੋਇਨ, 5.5 ਲੱਖ ਡਰੱਗ ਮਨੀ, ਇੱਕ ਗਲੌਕ ਪਿਸਟਲ ਜੋ ਫੋਰਨ ਮੇਡ ਹੈ ਅਤੇ ਜ਼ਿੰਦਾ ਕਾਰਤੂਸ ਦੋ ਉਸ ਕੋਲੋਂ ਬਰਾਮਦ ਕੀਤੇ ਗਏ। ਇਹ ਤਫਤੀਸ਼ ਇੱਥੇ ਹੀ ਨਹੀਂ ਖਤਮ ਹੋਈ। ਜਦੋਂ ਅਸੀਂ ਅੱਗੇ ਲਿੰਕ ਵਿੱਚ ਚੱਲਦੇ ਰਹੇ, ਜਦੋਂ ਅਸੀਂ ਇਹ ਬੈਕਵਰਡ ਲਿੰਕ ਵਿੱਚ ਮਗਰਮੱਛਾਂ ਤੱਕ ਵੀ ਗਏ, ਵੱਡੇ ਤੱਕ, ਉਸ ਤੋਂ ਇਲਾਵਾ ਜਦੋਂ ਅਸੀਂ ਜੋ ਅੰਦਰ ਤੋਂ ਅਸੀਂ ਬਾਰ-ਬਾਰ ਪ੍ਰੋਡਕਸ਼ਨ ਵਾਰੰਟ ਤੇ ਲਿਆ ਰਹੇ ਸੀ ਤੇ ਦੋਸ਼ੀ ਉਹਨਾਂ ਤੋਂ ਪੁੱਛਗਿੱਛ ਕਰ ਰਹੇ ਸੀ, ਤਾਂ ਪਤਾ ਚੱਲਿਆ ਕਿ ਤਿੰਨ ਸਾਡੇ ਇਨਮੇਟ ਸੀਗੇ, ਜਿਨ੍ਹਾਂ ਦਾ ਨਾਮ ਹੈ ਗੁਰਰਾਜ ਸਿੰਘ, ਜੋ ਪਟਿਆਲੇ ਦਾ ਰਹਿਣ ਵਾਲਾ ਹੈ, ਰਘਵੀਰ ਸਿੰਘ, ਜੋ ਫਰੀਦਕੋਟ ਦਾ ਰਹਿਣ ਵਾਲਾ ਹੈ, ਤੇ ਗੁਰਚੇਤ ਸਿੰਘ ਚੇਤਾ, ਜੋ ਤਰਨਤਾਰਨ ਦਾ ਰਹਿਣ ਵਾਲਾ ਹੈ। ਇਹਨਾਂ ਦਾ ਲਗਭਗ ਇੱਕ ਮਹੀਨੇ ਪਹਿਲਾਂ DSP security Sangrur ਜੇਲ੍ਹ ਗੁਰਪ੍ਰੀਤ ਸਿੰਘ ਨਾਲ ਤਾਲਮੇਲ ਹੋਇਆ ਤੇ ਉਸ ਤੋਂ ਬਾਅਦ ਗੁਰਚੇਤ ਸਿੰਘ ਚੇਤਾ ਦਾ ਜੋ ਇੱਕ ਰਿਸ਼ਤੇਦਾਰ ਸੀ, ਉਹਨੇ ਲਿਆ ਕੇ ਲਗਭਗ ਜੋ ਹਾਲੇ ਤੱਕ ਦੀ ਤਫਤੀਸ਼ ਵਿੱਚ ਸਾਹਮਣੇ ਆਇਆ, 40,000 ਰੁਪਏ ਕੈਸ਼ DSP ਸਾਹਿਬ ਨੂੰ ਦਿੱਤੇ ਤੇ 26,000 ਰੁਪਏ UPI ਰਾਹੀਂ ਉਹਨਾਂ ਦੇ ਪਰਿਵਾਰ ਦੇ ਮੈਂਬਰ ਦੇ ਅਕਾਊਂਟ ਵਿੱਚ ਟ੍ਰਾਂਸਫਰ ਕਰਾਏ।
ਹਾਂਜੀ, ਇਕੱਲਾ ਇਹ ਨਸ਼ਾ ਤਸਕਰ ਨਹੀਂ ਇਕੱਲਾ ਕਰਦਾ ਸੀ, ਨਸ਼ਾ ਤਸਕਰੀ ਨਹੀਂ ਕਰਦਾ ਇਹ, ਅੱਗੋਂ ਪੈਸੇ ਲੈ ਕੇ ਇਨਫੋਰਮੇਸ਼ਨ ਉਧਰੋਂ ਜਿਹੜੇ ਅੰਦਰ ਮੋਬਾਈਲ ਪਹੁੰਚਾਉਂਦੇ ਆ। ਪਹਿਲਾ ਨੰਬਰ ਤਾਂ ਇਹ ਦੱਸੋ, ਕੋਈ SSP ਦੇ ਅਹੁਦੇ ਤੇ ਆ, ਜੇ ਕੋਈ ਪੰਜਾਬ ਪੁਲਿਸ ਵਾਲਾ ਕੋਈ ਵੀ ਜਿਹੜਾ ਜੇਲ੍ਹਾਂ ਦੇ ਵਿੱਚ, ਜਿਵੇਂ ਇੱਕ ਪਹਿਲਾਂ ਵੀ ਇੱਕ ਵਾਇਰਲ ਹੋਈ ਸੀ ਖਬਰ, ਜਿਹਦੇ ਵਿੱਚ ਜੇਲ੍ਹ ਦੇ ਵਿੱਚੋਂ ਇੱਕ SSP ਜਿਹੜਾ ਕਿ ਮਨਿੰਦਰ ਸਿੱਧੂ ਪੱਤਰਕਾਰ ਲੋਕ ਆਵਾਜ਼ TV channel, ਉਹਦੇ ਤੋਂ ਖੁਲਾਸੇ ਹੋਏ ਆ ਤੇ ਮੈਂ ਉਹ ਵੀ ਵੀਡੀਓ ਪਾਈ ਸੀ, ਉਹ ਵੀ ਇੱਕ SSP ਸੀ। ਇਹ ਹੁਣ ਸੰਗਰੂਰ ਦੀ ਗੱਲ ਆ, ਜਿਵੇਂ ਕਿ ਇਹ ਪੁਲਿਸ ਵਾਲਿਆਂ ਬੰਨੀਓਂ ਦੱਸਿਆ ਜਾਂਦਾ। ਪਹਿਲੇ ਆਪਾਂ ਇੱਕ ਫਿਰ ਤੋਂ ਕਹਿ ਦਈਏ, ਆਪਣੇ ਪੰਜਾਬ ਪੁਲਿਸ ਦਾ ਆਪਾਂ ਧੰਨਵਾਦ ਕਰਦੇ ਆ, ਕਿਉਂਕਿ ਸਾਰੇ ਪੁਲਿਸ ਵਾਲੇ ਇੱਕੋ ਜਿਹੇ ਵੀ ਨਹੀਂ ਵੀ, ਪਰ ਨਸ਼ੇ ਤਸਕਰਾਂ ਨਾਲੋਂ ਜ਼ਿਆਦੇ ਨਸ਼ਾ ਤਸਕਰ ਪਹਿਲੇ ਨੰਬਰ ਤੇ ਦੱਸ ਦਈਏ ਹੁਣ ਜ਼ਿਆਦੇ ਪੁਲਿਸ ਵਾਲੇ ਫੜੇ ਜਾਂਦੇ ਆ। ਕਿਉਂਕਿ ਘੱਟੋ ਘੱਟ ਦੂਜੇ ਦਿਨ ਮੈਂ ਹੁਣੀ ਖਬਰ ਪਾ ਕੇ ਹਟਿਆ ਜਿਹੜੀ ਮਜੀਠੀਏ ਬਾਰੇ ਬੋਲਿਆ ਤੇ ਜਿਹੜਾ ਕਿ ਇੱਕ ਨਸ਼ਾ ਤਸਕਰ ਸੀਗੇ ਜਿਹੜੇ ਕਿ ਥੋੜ੍ਹੀ ਜਿਹੀ ਦੂਰ ਇਹ ਸਾਡੇ ਜਿਹੜੇ ਘੱਟੋ ਘੱਟ 22 ਜਣੇ, 22 ਸਾਡੇ ਪੰਜਾਬੀ ਮਰੇ ਹੈਗੇ ਜਿਹੜੇ ਮਜ਼ਦੂਰ ਸੀਗੇ, ਭੱਠਿਆਂ ਤੇ ਕੰਮ ਕਰਦੇ ਆ, ਜਿਹੜੇ ਮਜੀਠੇ ਪਿੰਡ ਦੀ ਗੱਲ ਹੈਗੀ ਇਹ। ਤਾਂ ਉਹ ਮੈਂ ਹੁਣੀ ਪਾ ਕੇ ਹਟਿਆ, ਮੈਂ ਕਿਹਾ ਵੀ ਜ਼ਿਆਦੇ ਪੁਲਿਸ ਵਾਲੇ ਫੜੇ ਜਾਂਦੇ ਆ।
ਜਿਹਦੇ ਵਿੱਚ ਹੁਣ ਫੇਰ ਅਜੇ 20 ਮਿੰਟ ਨਹੀਂ ਹੋਏਗੇ ਤਾਂ ਇੱਕ ਹੋਰ ਆ ਗਈ ਖਬਰ। ਇਹ ਹੁਣ ਦੀਆਂ ਖਬਰਾਂ, ਸਿਰਫ 10 ਕੁ ਮਿੰਟ ਹੋਏ ਆ ਖਬਰ ਆਈ ਨੂੰ, ਤਾਂ ਇਹ ਤੁਹਾਡੇ ਨਾਲ ਸਾਂਝੀ ਕਰਨੀ ਜ਼ਰੂਰ ਬਣਦੀ ਸੀ, ਕਿਉਂਕਿ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ ਤੇ ਪੰਜਾਬ ਦੇ ਪ੍ਰਤੀ ਆਪਾਂ ਗੱਲਬਾਤ ਕਰਦੇ ਆ। ਵੀਡੀਓ ਨੂੰ ਸਾਂਝੀ ਜ਼ਰੂਰ ਕਰ ਦਿਆ ਕਰੋ, ਕਿਉਂਕਿ ਬਈ ਇਹ ਹਰ ਘਰ ਘਰ ਦੇ ਵਿੱਚ ਵੀਡੀਓ ਪਹੁੰਚਾ ਦਿਓ, ਕਿਉਂਕਿ ਜਿਹੜਾ ਕੋਈ ਵੀ ਪੁਲਿਸ ਅਫਸਰ ਆ ਜਿਹਦਾ ਕਿ ਖੁਲਾਸਾ ਚੰਗੀ ਤਰ੍ਹਾਂ ਹੋਣਾ ਚਾਹੀਦਾ। ਕਿਉਂਕਿ ਜੋ ਆਪਾਂ ਗੱਲ ਕਰੀਏ, ਜੇ ਸਾਡੇ ਕਾਨੂੰਨ ਵਾਲੇ, ਜੇ ਪੁਲਿਸ ਅਫਸਰ ਇਹੋ ਜਿਹਾ ਕੁਝ ਕਰਨ ਲੱਗ ਗਏ, ਤਾਂ ਫਿਰ ਅਸੀਂ ਜੇ ਕੋਈ ਕਿਤੇ ਨਸ਼ਾ ਤਸਕਰੀ ਕਰ ਰਿਹਾ ਤਾਂ ਅਸੀਂ Punjab police ਕੋਲ ਜਾ ਕੇ ਖਬਰ ਕਰਦੇ ਹਾਂ ਥਾਣੇ 'ਚ। ਜਦੋਂ ਪੁਲਿਸ ਵਾਲੇ ਵੇਚਣ ਲੱਗ ਗਏ ਤਾਂ ਫਿਰ ਭਲਾ ਕਿੱਥੋਂ ਹੋ ਜੂਗਾ ਦੇਸ਼ ਦਾ? ਜਿਹੜਾ ਇੱਕ ਇਹਨਾਂ ਨੇ ਮੁਹਿੰਮ ਚੱਕੀ ਆ, ਜਿਹੜਾ ਕਿ ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਆ ਵੀ ਅਸੀਂ 31 ਮਈ ਤੱਕ ਚਿੱਟੇ ਦਾ ਸਫਾਇਆ ਕਰ ਦਾਂਗੇ, ਫੇਰ ਨਹੀਂ ਹੋ ਸਕਦਾ ਜੇ ਇਸ ਲੋਟ ਫੜੇ ਜਾਂਦੇ ਆ ਦੂਜੇ ਤੀਜੇ ਦਿਨ। ਪਰ ਇਹ ਇੰਨਾ ਜ਼ਰੂਰ ਆ ਵੀ ਜਿਹੜੀ ਸਖਤਾਈ ਕਰਨ ਕਾਰਨ ਤੇ ਜਿਹੜਾ ਕਿ ਇੱਕ ਮੁਹਿੰਮ ਚੱਕੀ ਆ, ਛੇਤੀ ਤਾਂ ਨਹੀਂ, ਥੋੜ੍ਹਾ ਸਮਾਂ ਜ਼ਰੂਰ ਲੱਗੂ, ਪੰਜਾਬ ਦੇ ਵਿੱਚੋਂ ਚਿੱਟਾ ਮੁਕਤ ਹੋ ਜੂਗਾ ਜੇ ਐਸੇ ਲੋਟ ਹਰ ਰੋਜ਼ ਫੜੇ ਜਾਂਦੇ ਆ। ਪਰ ਗੱਲ ਇੱਕ ਹੋਰ ਕਰ ਦਈਏ, ਜਿਵੇਂ ਕਿ ਅਮਨਦੀਪ ਪੰਜਾਬ ਪੁਲਿਸ ਵਾਲੀ ਨੂੰ ਬਹੁਤ ਜਲਦ ਇੱਕ ਜ਼ਮਾਨਤ ਮਿਲੀ ਸੀ, ਵੀ ਇੰਨੀ ਕੁ ਅਪੀਲ ਕਰ ਦਈਏ ਸਰਕਾਰਾਂ ਨੂੰ ਸਾਡੀ, ਇੰਨੀ ਕੁ ਅਪੀਲ ਕਰਦੇ ਹਾਂ ਬਾਈ ਵੀ ਜਿਹਦੇ ਵਿੱਚ ਕਿ ਚਾਹੇ ਕੋਈ ਗ੍ਰਾਮ ਆ, ਚਾਹੇ ਕੋਈ ਭਾਰੀ ਗਿਣਤੀ 'ਚ ਆ, ਸਾਲ ਡੂਢ ਸਾਲ ਉਹਨੂੰ ਜੇਲ੍ਹ 'ਚ ਰੱਖੋ, ਕਿਉਂਕਿ ਉਹਦੇ ਜਿਹੜਾ ਕਿ ਨੱਕ 'ਚ ਦਮ ਆ ਜੀ, ਜਿਹੜਾ 20 ਦਿਨਾਂ ਬਾਅਦ, 22 ਦਿਨਾਂ ਬਾਅਦ ਜ਼ਮਾਨਤ ਹੁੰਦੀ ਆ, ਇਹਦਾ ਕਰਕੇ ਪੰਜਾਬ 'ਚ ਚਿੱਟੇ ਦਾ ਸਫਾਇਆ ਨਹੀਂ ਹੋਣਾ। ਕਿਉਂਕਿ ਜਦੋਂ ਪਤਾ ਹੈਗਾ ਕੋਈ ਵੀ ਮੁਜਰਮ ਆ, ਉਹਨੂੰ ਪਤਾ ਮੈਂ 20 ਦਿਨਾਂ ਬਾਅਦ ਬਾਹਰ ਵਗ ਜੂ, ਤਾਂ ਫਿਰ ਉਹਦੀ ਜ਼ਮਾਨਤ ਹੋ ਜਾਂਦੀ ਹੈ ਬਾਅਦ ਦੇ ਵਿੱਚ, ਚਾਹੇ ਉਹ ਫੇਰ ਆ ਕੇ ਵੇਚਣ ਲੱਗ ਜੇ। ਇਹਦੇ ਵਿੱਚ ਪੰਜਾਬ ਦਾ ਭਲਾ ਨਹੀਂ ਹੋਣਾ। ਡੂਢ ਸਾਲ ਕਮ ਸੇ ਕਮ ਇਹ ਮੁਹਿੰਮ ਜ਼ਰੂਰ ਚੱਕੋ ਵੀ ਜ਼ਮਾਨਤ ਬਿਲਕੁਲ ਨਹੀਂ ਮਿਲਣੀ, ਤਾਂ ਕਿ ਨੱਕ 'ਚ ਦਮ ਆ ਜੇ ਜਿਹੜਾ ਕੋਈ ਵੀ ਇਹ ਦੋਸ਼ੀ ਆ ਜਾਂ ਕੋਈ ਨਸ਼ਾ ਤਸਕਰੀ ਕਰੂਗਾ, ਵੇਚੂਗਾ ਜੋ ਵੀ, ਤਾਂ ਇਹਨਾਂ ਨੂੰ ਅੰਜਾਮ ਪੂਰਾ ਕਰੜਾ ਮਿਲਣਾ ਚਾਹੀਦਾ। ਇਹੀ ਅਪੀਲ ਆ ਸਾਡੀ ਸਰਕਾਰ। ਚਲੋ ਜੀ, ਖਾਸ ਕਰਕੇ ਪੰਜਾਬ ਦੇ ਪ੍ਰਤੀ ਚੈਨਲ ਆ, ਕਿਉਂਕਿ ਇੱਕ ਲਾਈਟ ਜਾਣ ਕਾਰਨ ਵੀਡੀਓ ਆਪਾਂ ਬਾਹਲੀ ਲੰਬੀ ਨਹੀਂ ਕਰਦੇ, ਤਾਂ ਅਪੀਲ ਜ਼ਰੂਰ ਕਰਾਂਗੇ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ, ਫਿਰ ਤੋਂ ਕਹਿੰਦੇ ਆ, ਵੀਡੀਓ ਨੂੰ ਗਰੁੱਪਾਂ 'ਚ ਬਈ ਸ਼ੇਅਰ ਕਰ ਦਿਆ ਕਰੋ ਤੇ ਇੱਕ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।